ਕਦੀ ਇਹ ਹੋਇਆ ਕਿ ਜਿਹਦੀ ਮੌਜੂਦਾ ਸਰਕਾਰ ਹੋਵੇ ਉਹਨਾਂ ਦੇ ਉਲਟ ਪਈ ਹੈ? ਤੁਸੀਂ ਮੰਨਦੇ ਹੋ ਦੀ ਗੱਲ ਦਾ ਸੱਚ? ਪਹਿਲਾਂ ਤੁਸੀਂ ਜਵਾਬ ਦਿਓ ਮੈਨੂੰ।
ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ ਤਾਂ ਉਦੋਂ ਦੇਖਣ ਨੂੰ ਸਿਰਫ ਧਰਨੇ ਮਿਲਦੇ ਆ।
ਜਿਹੜੇ ਬੰਦੇ ਦੀ ਜ਼ੁਬਾਨ ਹੀ ਹੈ ਨਹੀਂ।
ਤੁਹਾਡੇ ਵੱਲੋਂ ਕਿਸ ਦੇ ਸੰਬੰਧਿਤ ਹੈ ਜਿਹੜੀ ਅੱਜ ਮੰਗ ਪੱਤਰ ਦੇ?
ਇਹ ਤਾਂ ਜੀ ਜੋ ਅਮਿਤ ਸ਼ਾਹ ਨੇ ਪਾਰਲੀਮੈਂਟ ਵਿੱਚ ਬਾਬਾ ਅੰਬੇਦਕਰ ਜੀ ਦਾ ਮਜ਼ਾਕ ਉਡਾਇਆ, ਉਹਦੇ ਨਾਲ ਸਾਰਿਆਂ ਦੇ ਜਿਹੜੇ ਦਿਲ ਆ ਉਹ ਦੁਖੀ ਹੈ, ਕਿਉਂਕਿ ਬਾਬਾ ਅੰਬੇਦਕਰ ਜੀ ਨੇ ਸੰਵਿਧਾਨ ਬਣਾ ਕੇ ਦਿੱਤਾ ਆਪਾਂ ਨੂੰ ਤੇ ਉਹ ਸੰਵਿਧਾਨ ਦੇ ਤਹਿਤ ਇਹ ਮੁਲਕ ਚੱਲਦਾ। ਸੋ ਇਸ ਕਰਕੇ ਇੱਕ ਹੋਮ ਮਿਨਿਸਟਰ ਦਾ ਮਜ਼ਾਕ ਉਡਾਉਣਾ ਬਾਬਾ ਅੰਬੇਦਕਰ ਜੀ ਦਾ, ਇਸ ਤੋਂ ਸ਼ਰਮਨਾਕ ਗੱਲ ਕੋਈ ਨਹੀਂ। ਸੋ ਕਾਂਗਰਸ ਪਾਰਟੀ ਕਿਉਂਕਿ ਮੇਨ ਆਪੋਜੀਸ਼ਨ ਦੀ ਪਾਰਟੀ ਹੈ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਵੀ ਤੇ ਪੰਜਾਬ ਵਿੱਚ ਵੀ, ਅਸੀਂ ਹੋਮ ਮਿਨਿਸਟਰ ਅਮਿਤ ਸ਼ਾਹ ਦਾ ਅਸਤੀਫੇ ਦੀ ਮੰਗ ਕਰਦੇ ਹਾਂ। ਅੱਜ ਸਾਰੇ ਜ਼ਿਲ੍ਹਿਆਂ ਵਿੱਚ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਵੱਲੋਂ ਤੇ ਸਾਡੀ ਜਿਹੜੀ ਜ਼ਿਲ੍ਹੇ ਦੀਆਂ ਕਮੇਟੀਆਂ ਉਹਨਾਂ ਵੱਲੋਂ ਸਾਰੇ ਸਤਿਕਾਰਯੋਗ ਸਾਡੇ ਜਿਹੜੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਹੈ, ਉਹ DC ਨੂੰ ਮੰਗ ਪੱਤਰ ਦੇਣ ਆਏ ਆ ਤਾਂ ਕਿ ਅਮਿਤ ਸ਼ਾਹ ਨੂੰ ਮੋਰਲ ਗਰਾਊਂਡ 'ਤੇ ਰਿਜ਼ਾਈਨ ਕਰਨਾ ਚਾਹੀਦਾ।
ਤਾਂ ਜੇਕਰ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਹੈ, ਉਹ ਵੀ ਇਹ ਗੱਲ ਕਹਿੰਦੀ ਹੈ ਕਿ ਅਸੀਂ ਵੀ ਬਾਬਾ ਸਾਹਿਬ ਦੇ ਜਿਹੜੇ ਸੰਵਿਧਾਨ ਦੇ ਅਕੋਰਡਿੰਗ ਟੂ ਚੱਲਦੇ ਹਾਂ, ਉਹਨਾਂ ਨੇ ਕਿਉਂ ਚੁੱਪੀ ਧਾਰੀ ਹੋਈ?
ਦੇਖੋ, ਜਿਹੜੀ ਆਮ ਆਦਮੀ ਪਾਰਟੀ ਹੈ ਨਾ, ਇਹ ਤਾਂ ਲੋਕਾਂ ਵਿੱਚ ਬੁਰੀ ਤਰ੍ਹਾਂ ਬੇਨਕਾਬ ਹੋ ਗਈ ਹੈ। ਇਕੱਲੀ ਇਸ ਗੱਲ 'ਤੇ ਚੁੱਪੀ ਨਹੀਂ ਧਾਰੀ ਵੀ ਉਹਨਾਂ ਨੇ, ਹਰੇਕ ਗੱਲ 'ਤੇ ਚੁੱਪੀ ਧਾਰੀ ਵੀ। ਉਹਨਾਂ ਨੇ ਕਿੰਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਸੰਗਤ ਨਾਲ ਵਾਅਦੇ ਕੀਤੇ ਸੀ, ਬੀਬੀਆਂ ਨਾਲ ਵਾਅਦੇ ਕੀਤੇ ਸੀ, ਇੱਕ ਵੀ ਪੂਰਾ ਨਹੀਂ ਕੀਤਾ। ਤੇ ਇਸ ਕਰਕੇ ਉਹਨਾਂ ਨੂੰ ਤਾਂ ਚੁੱਪੀ ਉਹਨਾਂ ਨੇ ਧਾਰੀ ਵੀ ਹੈ ਤੇ ਅਗਾਂਹ ਹੋਰ ਚੁੱਪ ਹੋ ਜਾਣਾ, ਉਹਨਾਂ ਦਾ ਕੰਮ ਤਾਂ ਹੋ ਗਿਆ। ਠੀਕ ਹੈ, ਉਹ ਤਾਂ ਹੁਣ ਸਮਝ ਲਓ ਆ ਜਿਹੜੇ ਆ ਰਿਜ਼ਲਟ ਆਏ ਆ ਕਾਰਪੋਰੇਸ਼ਨਾਂ ਦੇ ਤੇ ਮਿਊਨਿਸਪਲ ਕਮੇਟੀਆਂ, ਉਹਨਾਂ ਦੀ ਤੁਸੀਂ ਦੇਖ ਲਿਆ। ਕਦੀ ਇਹ ਹੋਇਆ ਕਿ ਜਿਹਦੀ ਮੌਜੂਦਾ ਸਰਕਾਰ ਹੋਵੇ, ਠੀਕ ਹੈ, ਧੱਕੇ ਤੁੱਕੇ ਨਾਲ ਮਾੜੇ ਮੋਟੇ ਜਿਤਾਲੇ, ਪਰ ਜਿੱਥੇ ਵੀ ਵੋਟ ਪੈ ਗਈ ਸ਼ਹਿਰਾਂ 'ਚ ਉਹਨਾਂ ਦੇ ਉਲਟ ਪਈ ਹੈ। ਸੋ ਇਸ ਕਰਕੇ ਉਹਨਾਂ ਨੇ ਤਾਂ ਲੋਕਾਂ ਨਾਲ ਧੋਖਾ ਕੀਤਾ ਤੇ ਲੋਕਾਂ ਨੇ ਉਹਨਾਂ ਨੂੰ ਪਛਾਣ ਲਿਆ ਤੇ ਇਹ ਧੋਖਾ ਬਾਹਲੀ ਦੇਰ ਨਹੀਂ ਚੱਲਣਾ।
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਧੱਕਾ ਕੀਤਾ, ਪਰ ਉਹ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ CM Bhagwant Mann ਵੀ ਸਟੇਜਾਂ ਤੋਂ ਕਹਿੰਦੇ ਆ ਸਾਡੀ ਸਰਕਾਰ ਆ ਜਿਹੜੀ ਨਿਰਪੱਖ ਆ, ਅਸੀਂ ਕਿਸੇ ਦੇ ਨਾਲ ਪੱਖਪਾਤ ਨਹੀਂ ਕਰਦੇ, ਅਸੀਂ ਪਹਿਲਾਂ ਵਾਲੀਆਂ ਸਰਕਾਰਾਂ ਵਾਂਗੂ ਧੱਕਾਸ਼ਾਹੀ ਨਹੀਂ ਕਰਦੇ ਜੀ।
ਤੁਸੀਂ ਭਗਵੰਤ ਮਾਨ ਦੀ ਗੱਲ ਮੰਨਦੇ ਹੋ? ਤੁਸੀਂ ਮੰਨਦੇ ਹੋ?
ਨਹੀਂ, ਸਟੇਜਾਂ ਤੋਂ ਕਹਿ ਰਹੇ ਆ।
ਮੈਂ ਤੁਹਾਨੂੰ ਪੁੱਛ ਰਿਹਾ, ਤੁਸੀਂ ਸਟੇਜਾਂ ਤੋਂ ਤਾਂ ਕੋਈ ਕੁਛ ਕਹੀ ਜਾਓ, ਸਟੇਜਾਂ ਤੋਂ ਤਾਂ ਹਜ਼ਾਰਾਂ ਦੁਨੀਆ ਕਹਿੰਦੀ ਹੈ, ਤੁਸੀਂ ਮੰਨਦੇ ਹੋ ਦੀ ਗੱਲ ਦਾ ਸੱਚ? ਪਹਿਲਾਂ ਤੁਸੀਂ ਜਵਾਬ ਦਿਓ ਮੈਨੂੰ।
ਅਸੀਂ ਮੰਨਦੇ ਨਹੀਂ ਜੀ, ਕਿਉਂਕਿ ਗਰਾਊਂਡ ਰਿਐਲਿਟੀ ਦੇ ਵਿੱਚ ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ ਤਾਂ ਉਦੋਂ ਦੇਖਣ ਨੂੰ ਸਿਰਫ ਧਰਨੇ ਮਿਲਦੇ ਆ।
ਛੋਟੇ ਵੀਰ, ਮੈਂ ਤਾਂ ਹੀ ਕਹਿਣਾ ਭਗਵੰਤ ਮਾਨ ਦੀ ਗੱਲ ਦਾ ਹੁਣ ਕੋਈ ਵੀ ਸੱਚ ਨਹੀਂ ਮੰਨਦਾ, ਉਹਦੇ ਬਾਰੇ ਤਾਂ ਹੁਣ ਗੱਲ ਹੀ ਨਾ ਕਰਿਆ ਕਰੀਏ ਆਪਾਂ, ਕਿਉਂਕਿ ਜਦੋਂ ਉਹਨੂੰ ਲੋਕ ਨਹੀਂ ਸੱਚ ਮੰਨਦੇ ਆਪਾਂ ਉਹਦੀ ਕਾਹਦੀ ਗੱਲ ਕਰਨੀ ਉਸ ਬੰਦੇ ਦਾ ਕਾਹਦੀ, ਜਿਹੜੇ ਬੰਦੇ ਦੀ ਜ਼ੁਬਾਨ ਹੀ ਹੈ ਨਹੀਂ, ਠੀਕ ਹੈ, ਉਹਦੀ ਆਪਾਂ ਕਾਹਦੇ ਵਾਸਤੇ ਗੱਲ ਕਰਨੀ ਹੈ? ਸੋ ਇਸ ਕਰਕੇ ਉਹਨਾਂ ਨੂੰ ਛੱਡੋ, ਤਗੜੇ ਹੋ ਕੇ ਸਾਰੇ ਸੰਗਤ ਨੂੰ ਬੇਨਤੀ ਹੈ, ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਇੱਕ ਤਾਂ ਇਹਨਾਂ ਤੋਂ ਖਹਿੜਾ ਛਡਾਉਣਾ, ਇੱਕ ਜੋ ਸੈਂਟਰ ਵਿੱਚ ਇਹ ਬਾਬਾ ਅੰਬੇਦਕਰ ਜੀ ਦੀ ਇਹਨਾਂ ਨੇ ਅਪਸ਼ਬਦ ਬੋਲੇ ਹੈ, ਉਸ ਗੱਲ ਤੇ ਹੋਮ ਮਿਨਿਸਟਰ ਦਾ ਅਸਤੀਫਾ ਲੈਣਾ।
ਕੀ ਲੱਗਦਾ ਤੁਹਾਨੂੰ ਅਸਤੀਫਾ ਦੇ ਦੇਣਗੇ ਅਮਿਤ ਸ਼ਾਹ ਜੀ?
ਦੇਖੋ, ਗੱਲ ਇਹ ਹੈ, ਆਪੋਜੀਸ਼ਨ ਦਾ ਕੰਮ ਹੈ ਲੋਕਾਂ ਦੀ ਆਵਾਜ਼ ਉਠਾਉਣੀ, ਤੇ ਜੇ ਕੋਈ ਬੰਦਾ ਲੋਕਾਂ ਤੋਂ ਮੁਨਕਰ ਹੋ ਜੂ ਤੇ ਫਿਰ ਉਹਦਾ ਕੀ ਹੈ? ਫਿਰ ਕੋਈ ਨਹੀਂ, ਜਦੋਂ ਸਮਾਂ ਆਣਾ ਲੋਕ ਆਪੇ ਲਾਹ ਦੇਣਗੇ। ਠੀਕ ਹੈ।
ਜੇਕਰ ਅਸਤੀਫਾ ਨਹੀਂ ਦਿੰਦੇ ਤਾਂ ਅਗਲਾ ਪ੍ਰੋਟੈਸਟ ਕੀ ਹੋਵੇਗਾ ਕਾਂਗਰਸ ਪਾਰਟੀ?
ਉਹ ਅਗਲਾ ਪ੍ਰੋਟੈਸਟ, ਦੇਖੋ, ਇਹ ਜਿਹੜੀ ਚੱਲ ਰਹੀ ਹੈ ਸਾਡੀ ਐਜੀਟੇਸ਼ਨ, ਇਹ ਚੱਲ ਰਹੀ ਹੈ AICC ਦੇ ਥੱਲੇ, ਤੇ ਜਦੋਂ ਅਗਲਾ ਹੁਕਮ ਆਊਗਾ AICC ਦਾ ਤੇ ਪ੍ਰਧਾਨ ਜੀ ਤੁਹਾਨੂੰ ਦੱਸ ਦੇਣਗੇ।
ਤਾਂ ਇਹ ਸਾਡੀ ਗੱਲਬਾਤ ਆ ਜਿਹੜੀ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਨਾਲ ਹੋਈ ਹੈ, ਜਿਨ੍ਹਾਂ ਵੱਲੋਂ ਅੱਜ ਅਮਿਤ ਸ਼ਾਹ ਦੇ ਲਈ ਵਿਰੋਧ ਕੀਤਾ ਗਿਆ, ਜੋ ਕਿ ਅਮਿਤ ਸ਼ਾਹ ਵੱਲੋਂ ਸੰਸਦ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੇ ਲਈ ਅਪਸ਼ਬਦ ਬੋਲੇ ਗਏ ਆ, ਤਾਂ ਉਸ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਦੇਖਣਾ ਇਹ ਹੋਵੇਗਾ ਕਿ ਅਮਿਤ ਸ਼ਾਹ ਹੁਣ ਅਸਤੀਫਾ ਦਿੰਦੇ ਆ ਜਾਂ ਨਹੀਂ ਦਿੰਦੇ, ਜਾਂ ਅਗਲਾ ਪ੍ਰੋਟੈਸਟ ਆ ਜਾਂ ਕਦੋਂ ਤੱਕ ਇਹ ਪ੍ਰੋਟੈਸਟ ਜਾਰੀ ਰਹਿਣਗੇ ਕਾਂਗਰਸ ਪਾਰਟੀ ਦੇ। ਤਾਂ ਅਗਲੀ ਅਪਡੇਟ ਦੇ ਲਈ ਜੁੜੇ ਰਹੋ Nirpakh Today Punjab ਦੇ ਨਾਲ।